ਉਹਨੇ ਕਹਿਣਾ ਫੇਰ ਨਿੱਕੇ ਮੂਹਰੇ ਬੈਠਾ। ਅੱਗੇ ਵੀ ਬਾਣੇ ਜਾਏ ਸੀ ਬਾਈ ਉਹ ਘਰੇ ਕਬੂਤਰ ਬਾਣੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਈ ਸਾਰੇ ਭਰਾਵਾਂ ਦਾ? ਅੱਜ ਬਈ ਅਸੀਂ ਵਲੌਗ ਦੀ ਸਟਾਰਟਿੰਗ ਕਰਤੀ।
ਮੈਂ ਵੀ ਆ ਜਾਊਂਗਾ ਭੈਣ ਚੋਦ
ਕਿਵੇਂ
ਲੈਣ ਗਿਆ ਹੈਗਾ।
ਨਹੀਂ ਆਵੇ ਇੱਧਰ ਨੂੰ ਗਿਆ।
ਉਹ ਹਾਂਜੀ ਸੰਜੂ ਜੀ,
ਤੇ ਬਈ ਮੈਂਟਲ ਹੀ ਆਂਦੇ ਇਹਨਾਂ ਨੂੰ।
ਘਰੋਂ ਜਾਣਾ ਸ਼ਾਮ ਨੂੰ
ਅੱਜ ਬਈ ਆਪਾਂ ਆਏ ਆ ਬਾਈ ਮੈਂਟਲ ਕੋਲੇ, ਮੈਂਟਲ ਫਰੀਦਕੋਟ, ਮਸ਼ਹੂਰ ਕਬੂਤਰਬਾਜ਼।
ਸੁਬਾਹ ਜਾਗੋ ਤੇ ਤੂੰ ਇੱਕ ਤਾਂ ਮੈਂ ਆ ਇੱਕ
ਅੱਜ ਦਿਖਾਉਣੇ ਆ ਬਾਈ ਤੁਹਾਨੂੰ ਬਾਈ ਦੇ ਵੱਡੇ ਕਬੂਤਰ
ਵੀ ਤਾਲੇ ਹੋਏ ਬਈ ਲੱਸੀ ਨੂੰ ਕਰ ਲਾ।
ਤੇ ਕੁੱਕੜਾਂ ਦਾ ਵੀ ਸ਼ੌਂਕ ਕਰਾਵਾਂਗੇ। ਆਹ ਕੁਕੜੀ ਆ ਸੱਚੀ ਓਏ, ਕੁੱਕੜ ਦੀਂਗੀ।
ਬੱਚੇ ਕੱਢੀ ਬੈਠੀ ਆਪਣੀ ਵੀ ਫਿਰਦਾ ਜੱਸੀ ਆ, ਮੈਂ ਆ ਤੇ ਗੁੱਡੀ ਢੋਲੀ ਆ।
ਆ ਬੱਚੇ ਆ ਬਾਈ। ਆ ਗਿਆ ਆਪਣਾ ਬਾਈ ਕਾਟੀ।
ਛੋਟੇ ਛੋਟੇ ਚੱਕ ਹੀ ਲਵਾਂਗੇ ਉਹਨੂੰ ਮੋਰ ਵਾਲੀ ਤੋਂ ਲੰਘ ਜਾਣਾ ਉਧਰ ਨੂੰ, ਉਹਨੇ ਸਾਲੇ ਨੇ ਇੱਧਰੋਂ ਨਹੀਂ ਆਉਣਾ ਰਾਤ ਨੂੰ ਮੋਰ ਵਾਲੀ ਤੋਂ ਚੱਕ ਕੇ। ਹਾਂ ਹਾਂ,
ਆ ਬੱਚੇ ਬਾਈ ਥੋੜੇ ਥੋੜੇ ਇਕੱਠੇ ਹੋਏ ਪਏ ਆ ਠੰਡ ਕਰਕੇ ਆ।
ਕਹਿੰਦਾ ਜੀ ਕੀ
ਵੈਸੇ ਇਹਨਾਂ ਨੂੰ ਦੂਜੀ ਵੀ ਠੰਡ ਲੱਗੀ ਜਾਣਾ ਥੋੜੀ ਥੋੜੀ, ਕਰੰਡ ਹੋ ਗਏ ਇਹ।
ਮੋਦੀ ਤੋਂ। ਅੱਛਾ ਠੀਕ ਹੈ। ਹੂੰ
ਸਪੈਸ਼ਲ ਕਬੂਤਰਾਂ ਲਈ ਸੈਟਅਪ ਬਣਾਇਆ ਹਨਾ ਯਾਰ।
ਬਹੁਤ ਜਾਗੋ ਤਾਂ ਲੋੜ ਨਹੀਂ, ਹਾਰਮੋਨੀਅਮ ਹਰਮੋਨੀਅਮ
ਆਹ ਫਿਰਦਾ ਬਾਈ ਮੈਂਟਲ ਦਾ ਵੱਡਾ ਕਬੂਤਰ, ਸਪੈਸ਼ਲ ਰੂੜੀ ਲਾ ਕੇ ਦਿੱਤੀ ਇਹਨੂੰ ਸਪੈਸ਼ਲ ਘਰੇ, ਕਿਉਂਕਿ ਇਹ ਰੂੜੀਆਂ ਤੇ ਬਾਹਲੇ ਖੁਸ਼ ਰਹਿੰਦੇ ਆ ਕੁੱਕੜ ਜਿਹੜੇ ਹੁੰਦੇ ਆ। ਅੱਖ ਤੋਂ ਕਾਣਾ ਹਨਾ ਯਾਰ।
ਗਾਣਾ ਹੈਗਾ ਜੀ।
ਹਾਂ, ਇਹ ਲੜਾਇਆ ਲੜੂਇਆ ਹੋਊਗਾ ਲੱਗਦਾ ਹਨਾ। ਹੂੰ।
ਉਧਰ ਇੱਕ ਮੁਰਗੀ ਹੋਰ ਆ, ਖੋਲਦਾ ਉਹ ਵੀ, ਉਹਦੇ ਵੀ ਬੱਚੇ ਕੱਢੇ ਤੇ
ਆਹ ਆਪਣਾ ਨਿੱਕਾ ਭਰਾ ਮੁਰਗੀ ਦਾ ਸ਼ੌਂਕ ਕਰਾਊਗਾ ਹੁਣ ਆਪਾਂ ਨੂੰ।
ਨਹੀਂ ਗੋਲੀ ਜ਼ਰੂਰ ਆਪਣੀ ਦੇਖ ਲੈ ਕੋਈ ਉਹ ਗੋਲੀ ਕੋਲ ਕੱਢਿਆ ਹੈਗਾ, ਪੈਸੇ ਦੇ ਕੰਮ ਆ ਜਾ ਪੁੱਤਰ ਓਏ, ਆ ਜਾ ਆ ਜਾ ਆ ਜਾ, ਤੂੰ ਪੈਸੇ ਦੇ ਕੰਮ। ਹਾਂ ਠੀਕ ਹੈ ਠੀਕ ਹੈ, ਮਿਲਦੇ ਹਾਂ। ਓਕੇ ਆ ਜਾ ਪੁੱਤਰ ਓਏ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਵੇਖੀ ਪਰੇ ਲੰਘਣ ਦਾ ਮੌਕਾ ਦੇ ਵਿਚਾਰੀ ਨੂੰ।
ਨਾ ਯਾਰ ਰਹਿਣ ਦੇ, ਮੈਂ ਤਾਂ ਕਹਿੰਦਾ।
ਕਿਤੇ ਨਹੀਂ ਜਾਂਦੀ, ਇੱਥੇ ਜਾਊਗੀ, ਪੱਕੀ ਗੱਲ ਆ, ਛੱਡ ਦੇ।
ਪੱਕੀ ਗੱਲ ਆ। ਕੁੱਕੜਾਂ ਦਾ ਵੀ ਸ਼ੌਂਕ ਆ ਬਾਈ ਨੂੰ ਬਾਈ।
ਸਪੈਸ਼ਲ ਕਮਰਾ ਕਬੂਤਰਾਂ ਵਾਸਤੇ ਪਾਇਆ। ਇੱਧਰ ਵੀ ਕਬੂਤਰ ਹੀ ਆ ਸਾਰੇ ਬਈ, ਆ ਵੀ ਆ ਖੁੱਡੇ ਕਬੂਤਰਾਂ ਦੇ ਹੀ ਆ ਸਾਰੇ, ਆ ਸਾਰੇ ਕਬੂਤਰ ਹੀ ਆ ਬਈ।
ਇੱਧਰ ਵੀ 18 ਸਾਲਾਂ ਵਾਲਾ ਫਿਰਦਾ ਨਾ ਵੇ ਇੱਕ ਢਿੱਡ।
ਯਾਰ ਇਹਦਾ ਗੱਲ ਸਾਰਾ ਸਾਲਾ ਦਾ ਚੱਕਰ ਨਹੀਂ। ਹਾਂ ਹਾਂ, ਇੱਧਰ
ਇੱਧਰ ਵੀ ਇੱਕ 18 ਸਾਲਾਂ ਵਾਲਾ ਹੈਗਾ ਬਈ ਆਵੇ ਦਾ। ਆ ਬਾਈ ਦੇ ਬਾਈ ਵੱਡੇ ਕਬੂਤਰ ਵਿਖਾਉਣੇ ਆ ਤੁਹਾਨੂੰ, ਕਰਾਉਣੇ ਆ ਦਰਸ਼ਨ। ਓਏ ਨਿੱਕੇ ਓਏ, ਆਹ ਆਈਟਮ ਮਿਲ ਗਈ ਆਪਾਂ ਨੂੰ ਇੱਕ, ਉਰੇ ਆ ਓਏ। ਸਾਲਾ
ਸਾਰਾ ਉਹਦੀ ਵੀਡੀਓ ਪਾਈ ਤੂੰ, ਉਹ ਆਈ ਇਹ ਵੀਡੀਓ ਪਾਈ ਤੂੰ, ਉਹ ਸ਼ੱਕ ਹੈ।
ਕਮਲ ਫਰੀਦਕੋਟ। ਇਹ ਆਪਣੇ ਯਾਰ ਵੱਡੇ ਕਬੂਤਰ ਹੀ ਆ ਨਾ ਸਾਰੇ?
ਹਾਂ ਹਾਂ ਬਈ, ਹਾਂ।
ਆ ਵੱਡੇ ਕਬੂਤਰ ਆ ਬਈ। ਅੱਛਾ, ਤੂੰ ਵੀਡੀਓ ਵੇਖੀ ਇਹਦੀ ਨਿੱਕੇ ਹੈ?
ਮੈਂ ਤਾਂ ਇਹਦੀ ਪਾਈ ਪਈ ਹੈ ਕਿਤੇ।
ਜਮਾਂ ਸੇਮ ਕਾਪੀ ਕਬੂਤਰੀ, ਇਹ ਕਬੂਤਰ ਆ ਨਾ?
ਇਹਦੇ ਕੋਲ ਕਬੂਤਰ ਹੀ ਫਿਰਦੇ ਜਮਾਂ ਸੇਮ।
ਜਮਾਂ ਕਾਪੀ।
ਮੈਂ ਚਿੱਟੀਆਂ ਅੱਖਾਂ ਦੇ ਕੱਢਦੇ ਕਬੂਤਰ।
ਨਹੀਂ, ਸ਼ਾਹ ਅੱਖੇ। ਹਾਂ ਸੱਚੀ, ਚਿੱਟੀਆਂ ਚਿੱਟੀਆਂ ਦੇ ਯਾਰ। ਡੱਬੇ ਨੀਲੇ ਤਾਂ ਯਾਰ ਆਪਾਂ ਨੂੰ ਕਿਤੇ ਨਾ ਕਿਤੇ ਮਿਲ ਹੀ ਜਾਂਦੇ ਵੇਖਣ ਨੂੰ ਕਿ ਨਹੀਂ? ਤੇ ਕਹਿ ਸਾਰੇ ਹੀ ਦਿੰਦੇ ਆ, ਅਸੀਂ ਨੀਲੇ ਨੀ ਉਡਾਉਂਦੇ, ਡੱਬੇ ਨੀ ਉਡਾਉਂਦੇ।
ਮਿਲਦੇ ਸਾਡੇ ਕੋਲ ਹੀ।
ਜੇਲ੍ਹ ਚੋਂ ਲਿਆਂਦਾ ਸੀ ਕਬੂਤਰ ਫੜ ਕੇ।
ਆਹਾ।
ਮੈਂਟਲ ਨੇ ਲਿਆਂਦਾ ਸੀ ਫੜ ਕੇ, ਬਹੁਤ ਭੈੜੇ ਦੇ ਬੱਚੇ। ਆਹ ਮਰਿਆ ਬਈ ਇਹ।
ਬਸ ਹੁਣ ਖਹਿੜਾ ਵੀ ਛੱਡ।
ਇਹਦਾ ਹੁਣ ਕਿ ਜਿਉਂਦਾ ਕਰਨਾ ਤੂੰ ਹੁਣ ਕਿ ਜਿਉਂਦਾ
ਜਿਹੜਾ ਮਾਰੀ ਗਿਆ ਹੁਣ। ਆ ਨਿੱਕਾ ਤਾਂ ਬਹਿ ਗਿਆ ਫੱਬ ਕੇ ਬਈ ਲੈ ਦੱਸ।
ਆਪਾਂ ਤਾਂ ਬਹਿਣ ਹੀ ਆਏ ਆ ਬਈ।
ਇਹ ਸੈਟਅਪ ਬਹੁਤ ਵਧੀਆ ਬਣਾਇਆ ਬਈ ਕਬੂਤਰਾਂ ਦਾ। ਆ ਬੱਚੇ ਬੈਠੇ ਆ।
ਇਧਰ ਬਿਮਾਰ ਬਾਈ।
ਇਹਨਾਂ ਨੂੰ ਨਿੱਕੇ ਨਿੱਕਿਆਂ ਨੂੰ ਸੂਹ ਆ ਗਈ ਹੈ ਨਾ ਇਹ।
ਪੰਜ ਹੀ ਰਹਿ ਗਏ। ਹਾਂ, ਇਹ ਤਾਂ ਨਿੱਕੇ ਨਿੱਕੇ ਤਾਂ ਬਹੁਤ ਟਾਈਮ ਦੇ ਚੁਗਦੇ ਆ, ਜਦੋਂ ਨਿਕਲੇ ਸੀ ਉਦੋਂ ਥੋੜੇ ਟਾਈਮ ਬਾਅਦ ਹੀ ਲੱਗ ਪਈ। ਇੱਕ ਉਹ ਫਿਰਦਾ ਮਗਰ ਮਾਂ ਦੇ ਉਹਦੇ। ਜਵਾਕਾਂ ਕਰਕੇ।
ਓਏ।
ਜਵਾਕਾਂ ਕਰਕੇ, ਜਵਾਕਾਂ ਤੇ ਲਾ ਦਿੰਦਾ ਤੂੰ।
ਨਹੀਂ, ਮੈਂ ਨਹੀਂ ਲਾਉਂਦਾ।
ਲੈ, ਲਾਉਂਦਾ।
ਇਹ ਲਾਉਂਦਾ ਹੋਣਾ ਇਹ ਆ ਗਲਾਸ ਜੋ।
ਕੱਪੜੇ ਨਾਲ ਧੋਂਦੇ ਨਾ ਜਵਾਕਾਂ ਦੇ ਕੱਪੜੇ ਨਾਲ ਕੱਪੜੇ ਧੋਂਦੇ ਨਾ ਬੱਬੀ ਦੇ।
ਆਪ ਵਰਤ ਲੈਂਦਾ ਇਹ ਸਾਲਾ।
ਆ ਵੀ ਉਹ ਤੈਨੂੰ ਦੱਸਿਆ ਨਾ ਕਿ ਮੈਂ ਲਾਉਂਦਾ ਹੁੰਦਾ ਯਾਰ, ਨਿੱਕੇ ਦੱਸ ਦੇ ਗਾੜੀ।
ਉਹ ਨਹੀਂ ਯਾਰ,
ਇੰਨੀ ਨਹੀਂ ਸਮੈਲ ਆਉਂਦੀ ਹੁੰਦੀ ਜਿੰਨੀ ਤੂੰ ਤਾਂ ਲਾਉਣਾ।
ਮੈਂ ਕੀ ਲਾਉਣਾ, ਜਵਾਕ ਦੇ ਭਲੇ ਲਾਉਂਦੇ।
ਲਾਉਣਾ। ਮਿੱਟੀ ਉਡਾਈ ਜਾਂਦੀ।
ਤੂੰ ਸ਼ੌਂਕ ਕਰਾ ਯਾਰ।
ਸੱਤੇ ਤੂੰ ਦਿਖਾ ਏ।
ਓਏ ਆਇਆ ਹੱਥ ਧੋ।
ਸਹੀ ਆ ਸੱਤੇ ਦੀ ਗੱਲ ਆ ਨਾ।
ਆਪਾਂ ਨੂੰ ਬਈ ਸੱਤਾ ਖੋਖਰ ਸ਼ੌਂਕ ਕਰਾਊਗਾ ਕਬੂਤਰਾਂ ਦੇ।
ਰਾਤ ਹੋਈ ਜਾਂਦਾ ਇੱਧਰ ਮੜਿਆ।
ਹੱਥ ਧੋਈ ਜਾਂਦਾ। ਨਹੀਂ, ਹੱਥ ਧੋ ਕੇ ਲਾਉਣੇ ਕਬੂਤਰਾਂ ਨੂੰ।
ਚੈੱਕ ਕਰ ਸਰ। ਚੱਲ ਦਿਖਾ ਦੇ।
ਨਿੱਕੀ ਜਿਹੀ ਪੈਲਸ ਨੇ ਬੂਹੀ ਲੈਣਾ।
ਕਿਹੜੇ ਕਿਹੜੇ ਦੱਸ।
ਤੂੰ ਦਿਖਾ ਯਾਰ।
ਤੂੰ ਇਹ ਅੱਜ ਤੱਕ ਤਾਂ ਬਾਹਰ ਕੱਢ ਕੇ ਗੁੰਗੇ ਆ ਯਾਰ, ਦੱਸ ਯਾਰ।
ਓਏ ਚੱਲ ਵਿਖਾ।
ਮੈਂ ਕਿਹਾ ਦੱਸ ਬਈ, ਬੋਲ ਬੋਲ ਤੂੰ ਬੋਲ।
ਮੈਂ ਤਾਂ ਕੀ ਬੋਲਣਾ ਹੁਣ, ਦੱਸੋ ਮੈਨੂੰ ਉਹਦਾ।
ਦੇਖ ਵੀ ਕੀ ਯਾਰ।
ਕਿਹੜੀ ਨਸਲ ਆ ਦੱਸ ਸੱਤੇ ਯਾਰ, ਸੱਤੇ ਨੂੰ ਪੁੱਛਣਾ ਮੈਂ ਯਾਰ।
ਆ ਗੁੰਗੇ ਮਾਰ ਨਹੀਂ ਪਤਾ ਸਾਡੇ ਨੂੰ। ਦੱਸ
ਸਹੀ।
ਇਹ ਕਿਹਨਾਂ ਦੀ ਹੋਈ ਆ?
ਗੁੰਗੇ ਯਾਰ।
ਇਹ ਯਾਰ ਪੁੰਨੂ ਵਾਲੇ ਕਬੂਤਰ ਆ।
ਠੀਕ।
ਹਨਾ ਵੀ।
ਇਹ ਪੁੰਨੂ ਵਾਲੇ ਕਬੂਤਰ ਆ ਬਾਈ।
ਅੱਖਾਂ ਉੱਖਾਂ ਦਿਖਾ ਵਿੱਕੀ ਦੀਆਂ ਬਣ ਗਈਆਂ, ਦਿਖਾ ਕੇ ਉਹ ਵੀ ਦਿਖਾ ਸੱਤੇ।
ਇਹ ਨਾ ਯਾਰ ਸੱਤੇ ਦਾ ਨਾਨਾ ਲੈ ਕੇ ਆਇਆ ਸੀਗਾ ਵੰਡ ਮੁਕਤ ਉਧਰੋਂ।
ਮੈਨੂੰ ਇੰਟਰਵਿਊ ਕਰਨੀ ਸੀ ਇਹਦੀ ਇੰਟਰਵਿਊ ਮੈਂ ਸੱਤੇ ਦੀ ਕੀਤੀ, ਤੁਹਾਨੂੰ ਸੁਣਾਉਣਾ ਫਿਰ।
ਹਾਂ ਉਦੋਂ ਹਾਂ। ਤੇ ਉਦੋਂ ਲਿਆਂਦਾ। ਨਾਲ ਦਿਖਾ ਤੂੰ ਹਜ਼ਾਰ ਵਾਲੇ।
ਆਹ ਹਜ਼ਾਰ ਰੁਪਏ ਵਾਲੇ ਵਿਖਾ ਆਪਣੇ।
ਕਿੱਦਾਂ
ਬੱਚੇ ਉੱਡ ਕੇ ਮਰ ਜਾਂਦੇ।
ਵਿੱਕੀ ਉਹ ਉੱਡ ਉੱਡ ਬੱਚੇ ਮਰਦੇ ਆ ਕਬੂਤਰੀ ਦੇ।
ਆ ਕਬੂਤਰੀ
ਹੂੰ।
ਹਾਂ,
ਪਹਿਲੇ ਡਾਈ ਦੇ ਬੱਚਾ ਬਹੁਤ ਉੱਡਿਆ ਸੀ ਮੇਰੇ ਕੋਲ।
ਉਹ ਨਾ ਦੇ ਜੇ।
ਤੇ ਗਿੱਜਾ ਉਹ।
ਵਿਖਾਓ ਬਾਈ ਨੂੰ ਆਪਣੇ ਹਜ਼ਾਰ ਹਜ਼ਾਰ ਰੁਪਏ ਵਾਲਾ।
ਹਜ਼ਾਰ ਵਾਲੇ ਕਬੂਤਰਾਂ ਚੋਂ ਉਹਨਾਂ ਨੇ।
ਨਹੀਂ ਯਾਰ, ਉਹਦਾ ਪੱਠਾ ਨਾ ਤਿੰਨ ਚਾਰ ਬਾਜੀਆਂ ਜਿੱਤਿਆ ਸਾਡੇ ਕੋਲੇ, ਬੰਬ ਹੀ ਕੱਢ ਦਿੰਦਾ ਸੀਗਾ।
ਠੀਕ ਆ।
ਆਹ ਆਪਾਂ ਨੂੰ ਅਰਸ਼ ਨੇ ਦਿੱਤਾ ਸੀ। ਹਾਂ ਹਾਂ,
ਮਚਾਕੀ
ਹੂੰ।
ਬੱਚੇ ਕਢਾਉਣ।
ਤੋਤੀ ਵੀ ਵਿਖਾ ਯਾਰ ਇਹਦੇ ਨਾਲ ਦੀ।
ਕੱਚੀਆਂ ਪੀਲੀਆਂ ਅੱਖਾਂ ਹਨਾ ਯਾਰ।
ਹੂੰ।
ਬਹੁਤ ਉੱਡਦਾ ਰਿਹਾ ਘਰੇ ਕਬੂਤਰ ਇਹ ਯਾਰ।
ਇਹ ਹੁਣ ਬੱਚਿਆਂ ਦੇ ਲੱਗਦਾ।
ਹੂੰ।
ਹਾਂ, ਝੂਠ ਨਹੀਂ, ਜਿਹੜੀ ਗੱਲ ਸਹੀ ਹੈ।
ਉਹ ਲਕੀਰ ਤੇ ਜਿਹੜੀ ਲੱਗਣ ਲੱਗ ਖਾ ਗਈ।
ਬਹੁਤ ਉੱਡਿਆ ਸੀਗਾ ਗਰਮੀ ਚ।
ਉਹਦਾ ਭੈਣ ਦੇ ਧਾੜੀ ਲੱਭਿਆ ਹੀ ਸਿਰ ਤਾਂ ਹੀ ਨਹੀਂ ਸੀਗਾ।
ਕਾਲਾ ਚੀਨਾ,
ਇੰਨੀ ਸ਼ਾਇਦ
ਚੀਨੀ ਕਬੂਤਰੀ ਆ ਕਬੂਤਰ ਭਾਈ ਨਿੱਕਾ ਜਿਹਾ ਇਹ ਕਿਹੜਾ ਯਾਰ।
ਕਬੂਤਰ ਤੇ ਕਬੂਤਰ।
ਕਬੂਤਰ ਹੀ ਆ ਭਰਾਵਾ, ਕਬੂਤਰ ਆ।
ਅੱਛਾ।
ਔਰ ਆਹ ਯਾਰ ਮੈਂ ਅੱਗੇ ਕੀ ਨਾ ਨਿੱਕਾ ਜਿਹਾ ਇਹ ਕਿਹੜਾ।
ਇਹ ਕਿਹੜਾ ਸੁਣਨੇ ਕੇ ਜਾਂਦੇ
ਆ ਗਿਆ ਇੱਕ ਮਿੰਟ ਓਏ।
ਆਹ ਕਰੋ ਚੈੱਕ ਬਈ ਜੋੜਾ, ਚਿੱਟੀਆਂ ਅੱਖਾਂ।
ਬੜਾ ਆ ਬੱਚੇ ਕਹਿੰਦੇ ਆ ਤੁਸੀਂ ਜੀ।
ਭੈ ਪੂਛ ਜੀ ਤਾਂ ਸੱਤੇ ਵਰਗੀ ਆ ਜਮਾਂ। ਆ ਤਾੜੀ ਆ ਸੱਤੇ।
ਲੈ ਤੇ।
ਨਹੀਂ ਹੋ ਜਾਂਦੀ
ਆ ਬਾਈ ਜਿੱਤਿਆ ਵਾ ਕਬੂਤਰ ਵਿੱਕੀ।
ਲੈ ਹੋ ਜਾਂਦੀ ਇੱਧਰ ਆ ਗਈ।
ਚੱਲ ਕੱਚਾ ਕਬੂਤਰ
ਨਾ।
ਇਹ ਕਿਹਨਾਂ ਚ ਬਾਈ ਜੀ ਆਲਾ ਕਬੂਤਰ
ਇਹ ਚੱਕੇ ਜਗਾਏ ਜਾਂਦੇ।
ਇੱਧਰ ਨਾਲ ਲਿਆ ਯਾਰ।
ਚੱਕੇ ਚਕਾਏ ਹੁੰਦੇ ਆ ਫਿਰ, ਸਹੀ ਆ।
ਸਹੀ ਗੱਲ ਆ, ਜਿਹੜਾ ਚੱਕਿਆ ਕਬੂਤਰ ਚੱਕਿਆ ਨਾਲ ਬਾਈ ਜਿੱਤਿਆ ਹੋਇਆ।
ਬਾਜੀ ਜਿੱਤਿਆ ਕਬੂਤਰ ਬਈ ਇਹ।
ਜਿਹੜਾ ਉੱਥੇ ਉੱਡਿਆ ਸੀ ਉਹੀ ਆ।
ਹਾਂ, ਬਹੁਤ ਉੱਡਿਆ ਵਿੱਕੀ ਕਬੂਤਰ।
ਆਹ ਤਾਂ ਯਾਰ ਰਾਜਨ ਕਾਲਾਂ ਚੋਂ ਲੱਗਦਾ ਮੈਨੂੰ ਯਾਰ।
ਹੈ।
ਹੂੰ।
ਇਹਦੇ ਬੱਚੇ
ਰਾਜਨ ਕਾਲਾਂ ਚੋਂ ਆ ਯਾਰ,
ਹੂੰ।
ਯੈਸ ਬੌਸ।
ਬੱਚਾ ਕੋਈ ਲਿਆਂਦਾ
ਇਹੀ ਗੱਡੀ ਬੈਠਾ ਡੱਬਾ ਮੈਨੂੰ ਲੱਗਦਾ।
ਕਿਹੜਾ
ਇਹੀ ਇਹੀ
ਇਹ ਠੀਕ ਹੈ ਬਾਈ।
ਸਹੀ ਆ ਨਾ?
ਆਹ ਲਗਾ ਕਬੂਤਰੀ ਜਿੱਤੀ ਚੱਕੀ ਹੋਈ ਜਿਹੜੀ ਜਿੱਤਿਆ ਵਾ ਕਬੂਤਰ ਆਏ ਬਾਜੀ।
ਬੋਲਾ ਨੀਵਾਂ ਨਾ ਲਾਇਆ ਕਰ।
ਤੂੰ ਯਾਰ ਮੈਨੂੰ ਦੱਸੀ ਆ ਖੁੱਲ ਕੇ ਯਾਰ।
ਹਾਂ, ਆਹ ਦੱਸ ਸਕਦਾ ਤੂੰ ਉਹ ਥੋੜਾ
ਆਏ ਦਾ ਦੱਸਦਾ ਜਿੱਤਿਆ ਹੈਗਾ।
ਓਏ ਹੋਏ, ਆ ਵੀ ਲਿੱਸਾ ਹੋਇਆ ਪਿਆ ਕਬੂਤਰ।
ਕੋਈ ਨਾ ਕਰ ਲਓ ਦਵਾਈ ਦਿੱਤੀ ਆ ਕੋਈ।
ਠੀਕ ਆ ਯਾਰ।
ਬੱਚਿਆਂ ਦੇ ਯਾਰ, ਹੁਣ ਤਾਂ ਤੈਨੂੰ ਪਤਾ ਹੀ ਆ।
ਬਹੁਤ ਚੰਗਾ ਕਬੂਤਰ, ਪਲੇ ਬੜੇ ਉੱਡਦੇ
ਜ਼ੂਮ ਨਾ ਕਰੀਂ ਚੰਗਾ ਨਿੱਕੇ,
ਇਹ ਜੇਲ੍ਹ ਚੋਂ ਲਿਆਂਦਾ ਸੀਗਾ ਇਹ।
ਬੜੀ ਕੱਟੀ ਗਈ ਸੀ, ਮੈਂ ਬੜਾ ਜ਼ੂਮ ਕਰ ਲੱਗਾ ਸੀ, ਕੱਟੀ ਗਈ ਸੀ।
ਜ਼ੂਮ ਨਾ ਕਰ।
ਪਾੜੇ।
ਆ ਲਿਆਂਦਾ ਆਪਾਂ ਬਈ ਜੇਲ੍ਹ ਚੋਂ।
ਇਹ ਜੇਲ੍ਹ ਚੋਂ ਲੈ ਕੇ ਆਂਦਾ ਸੀ ਕਬੂਤਰ, ਸੌਂ ਲੱਗੇ।
ਕਿਹਨੇ ਲਿਆਂਦਾ? ਮੈਂਟਲ ਨਹੀਂ
ਹੂੰ।
ਸਹਿਣੇ ਬਾਜੀ ਸੀਗੀ ਉਦੋਂ ਮੈਂ ਜੇਲ੍ਹ 'ਚ ਸੀਗਾ, ਮੋਟਰਸਾਈਕਲ ਵਾਲੀ।
ਆ ਬਈ, ਮੈਂਟਲ ਸਾਹਿਬ ਲੈ ਕੇ ਆਏ ਜੇਲ੍ਹ ਚੋਂ ਚੱਕ ਕੇ ਬਈ।
ਉਦੋਂ ਜੇਲ੍ਹ 'ਚ ਡਿੱਗਿਆ ਸੀ ਕਬੂਤਰ ਇਹ, ਪਾਣੀ ਤੇ ਲਾਇਆ ਸੀ।
ਇਹ ਪੁਰਾਣਾ ਕਬੂਤਰ ਆ ਯਾਰ।
ਹੂੰ, ਪਿਛਲੇ ਸਾਲ ਦਾ ਹੀ ਹੈ।
ਨਹੀਂ, ਇਹ ਪਿਛਲੇ ਸਾਲ ਦਾ।
ਅੱਛਾ, ਪਿਛਲੇ ਸਾਲ ਦਾ ਹੀ ਆ।
ਪਿਛਲੇ ਸਾਲ ਦਿੱਤਾ ਸੀ ਕਬੂਤਰ ਇਹ।
ਓਏ ਅੱਖ ਜਿਹੀ ਵੀ ਵੇਖ,
ਤੀਰ ਜਿਹਾ ਪਾਉਂਦਾ ਏ।
ਦਿਖਦਾ
ਲੈ ਅੱਖ।
ਹਾਂ ਦੇਖਦਾ ਕਰਨੇ
ਤੈਨੂੰ ਤਾਂ ਦਿਖਦਾ ਕੈਮਰੇ 'ਚ ਆਣਾ।
ਇਹੋ ਜਿਹਾ ਕੋਈ ਦੇਖ ਜੂਗਾ।
ਆਹ ਵੀ ਕਬੂਤਰ ਜਿੱਤੀ ਹੈ ਵਿੱਕੀ।
ਆ ਵੀ ਲਿੱਸੀ ਹੋਈ ਸੀ।
ਇਹ ਜੀ ਬੱਚੇ ਜਿਹੜੇ ਹੋਏ।
ਆ ਵੀ ਜਿੱਤੀ ਆ ਬਈ ਬਾਜੀ ਕਬੂਤਰੀ ਚਿੱਟੀਆਂ ਦੀ।
ਉਹਨਾਂ ਇਹ ਨਾ ਕਹਿ।
ਤੀਜਾ ਨੰਬਰ ਹਾਸਲ ਕੀਤਾ ਇਹਨੇ।
ਆ ਯਾਰ
ਹਾਂ, ਸੁਣ ਕੀਤਾ ਤੀਜਾ
ਹਾਂ,
2 ਮਿੰਟਾਂ ਦੇ ਰਹੀ।
ਨੰਬਰ ਇਹਨੇ।
ਤੀਜੇ ਨੰਬਰ ਤੇ ਆਈ ਸੀ ਆ ਕਬੂਤਰੀ ਬਾਈ।
ਫਿਰ ਕਿਵੇਂ ਕਰੀਏ?
ਕੀ ਜਿੱਤੀ ਹੈ ਕਬੂਤਰੀ? ਇਹ ਜਿੱਤੀ ਹੈ।
ਉਹ ਕਬੂਤਰੀ ਮੇਰੇ ਵਾਲਿਆਂ ਚੋਂ ਆ।
ਸਾਰੇ ਤੇਰੇ ਹੀ ਆ ਭਰਾਵਾ, ਸਾਡਾ ਕੀ ਹੈ?
ਇਹ ਕਿੱਥੇ ਜਿੱਤੀ ਹੈ ਬਈ ਯਾਰ, ਪਤਾ ਕੁਛ ਕਿ ਨਹੀਂ?
ਐਵੇਂ ਨਾ ਹੁਣ ਐਵੇਂ ਪੁੱਛਣਾ ਕਿੱਥੇ ਜਿੱਤੀ ਕਿੱਥੇ ਨਹੀਂ।
ਉਹ ਜਿਹੜੇ ਹੁੰਦਾ ਝੱਟ ਨਾ ਬਾਹਰ।
ਜਿਹਨੇ ਵੇਖ ਲਈ ਨਾ ਉਹਨੇ ਕਹਿਣਾ ਇਹ ਉੱਪਰ ਚੱਕੀ ਨਾ ਸਾਡੀ ਹੋਊਗੀ।
ਅੱਗੇ ਹੁਣ ਮਾਲ ਲਿਆਈ ਇਹਦੇ ਵਿੱਚ।
ਇਹ ਯਾਰ ਤੇ ਬਹੁਤ ਉੱਡੀ ਕਬੂਤਰੀ ਕੱਲੀ ਰਹੀ ਸੀ।
ਸੱਤੇ ਕੋਲੇ ਵੇੜੀ ਫੜੀ ਤੂੰ ਉਧਰ ਚੈੱਕ ਕਰ ਸ਼ਾਮ
ਆਹ ਕਬੂਤਰੀ ਬਹੁਤ ਉੱਡੀ।
ਇਹ ਸੀ ਸਾਰੀ ਅੱਗੇ ਸੀ।
ਹਾਂ, ਦੋ ਦੋ ਮਿੰਟਾਂ 'ਚ ਹਾਰ ਗਈ ਇਹ।
ਇਹ ਵੀ ਬਾਜੀ ਛੱਡੀ ਸੀ ਯਾਰ।
ਇਹ ਤਾਂ ਨਹੀਂ।
ਹਾਂ,
ਇਹ ਬੱਚੇ ਨੇ ਲੱਤ ਫੜਾ ਲੈਣੀ ਮੈਂ।
ਕੁੱਤੇ।
ਕੱਚੀਆਂ ਪੀਲੀਆਂ ਅੱਖਾਂ ਦੀ ਬਈ। ਇਹਦੇ ਪੱਲੇ ਹੀ ਬੜੇ ਸੋਹਣੇ ਆ ਯਾਰ।
ਪੱਲੇ
ਕਿੱਤਾ ਦਾ ਵਾਈ ਲਾ।
ਇਹਦਾ ਪਾਪਾ ਕਿੰਨੀਆਂ ਬਾਜ਼ੀਆਂ ਜਿੱਤਿਆ?
ਪੱਲੇ ਦਾ ਵੀ ਬਹੁਤ।
ਚਾਰ।
ਚਾਰ ਬਾਜ਼ੀਆਂ ਜਿੱਤਿਆ ਕਬੂਤਰ, ਕਬੂਤਰੀ ਦਾ ਪਿਓ ਪਿਛਲੇ ਸਾਲ।
ਲਓ ਜੀ, ਇਹਦਾ ਪਾਪਾ,
ਬਹੁਤ ਉੱਡੇ ਮੇਰੇ ਕੋਲੇ।
ਇਹਦਾ ਪਿਓ।
ਇਹਦਾ ਪਾਪਾ ਬਈ ਚਾਰ ਬਾਜ਼ੀਆਂ ਜਿੱਤਿਆ। ਇਹ ਨਹੀਂ ਛੱਡੀ ਯਾਰ।
ਨਹੀਂ, ਬੱਚਿਆਂ ਵਾਸਤੇ ਰੱਖੀ ਆ।
ਫਿਰ ਰੋਕ ਲੈ।
ਛੱਡਣੀ ਕਾਹਦੇ ਆਪਾਂ। ਬਹੁਤ ਉੱਡੀ ਘਰੇ।
ਵਾਕਿਆ ਯਾਰ ਘੈਂਟ ਕਬੂਤਰੀ।
ਐਵੇਂ ਚੱਕੇ ਲੈ ਆਇਆ ਜਨਾਬ।
ਐਂ ਚੁੱਕਨੇ ਚੱਕੇ ਚਕਾਏ ਐ।
ਇਹ ਤਾਂ ਫਿਰ ਮਰ ਗਏ।
ਹੋਰ ਉਹ ਚੱਕਦੇ ਬੰਦੇ ਆ।
ਇਹ ਤਾਂ ਗੱਲ ਹੈਗੀ ਆ। ਖੱਟੀਆਂ ਅੱਖਾਂ ਦੀ।
ਵਿੱਕੀ ਮੜਾ ਕਰੀ ਉਹਦੀ ਅੱਖ 'ਚ ਫਰਕ ਲਾਇਆ ਪਿਆ ਇੱਧਰਲੇ ਪਾਸੇ।
ਹੈਗਾ ਬਸ।
ਘੱਟ ਫੋਨ ਆ ਜਰਾ।
ਉਹ ਮੈਂ ਠੀਕ ਹੈ।
ਆਹ ਤਾਂ ਯਾਰ ਪੁੰਨੂ ਗਲਾਂ ਚੋਂ ਲੱਗਦਾ ਕਿ ਨਹੀਂ? ਇਹੋ ਜਿਹੇ ਹੁੰਦੇ ਪੁੰਨੂ ਗਲੇ ਕਿ ਨਹੀਂ?
ਆਪਾਂ ਨੂੰ ਪਛਾਣ ਹੀ ਨਹੀਂ ਹੈਗੀ ਪੁੰਨੂ ਵਾਲਿਆਂ ਦੀ।
ਨਹੀਂ ਮੈਂ
ਆਪਾਂ ਆਪਦੇ ਬਣਾਏ ਵਿੱਚ ਪੁੰਨੂ ਪੁੰਨੂ ਪਛਾਣ।
ਹਾਂ, ਇਹ ਮੇਰੇ ਵੀ ਇਹੀ ਆ। ਮੈਨੂੰ ਤਾਂ ਆਪ ਲੋਕ ਕਹਿੰਦੇ ਉਹੋ ਜਿਹਾ ਆਪਾਂ ਕਬੂਤਰੀ ਆ।
ਇਹਦਾ ਯਾਰ ਮੁੱਲ ਲਈ ਆ ਕਿਸੇ ਤੋਂ ਅਸੀਂ।
ਉਹ ਕਿਵੇਂ ਵੀਡੀਓ 'ਚ ਵੀ ਆਵਾਜ਼ ਦੇਖ ਲਓ ਆਉਂਦੀ ਆ ਕਿ ਨਹੀਂ ਆਉਂਦੀ, ਕਮਰੇ ਉੱਪਰ ਲੱਗੇ ਪਏ ਆ।
ਹਾਂ,
ਨਹੀਂ ਆਊਗੀ ਯਾਰ, ਟੈਨਸ਼ਨ ਕਿਉਂ ਲੈਣਾ।
ਕਬੂਤਰੀ ਆ ਵਿੱਕੀ, ਲੱਗਦੀ ਹੈ ਕਬੂਤਰੀ ਆ, ਕਬੂਤਰ ਆ, ਕਬੂਤਰ ਲੱਗਦਾ, ਕਬੂਤਰ ਲੱਗਦਾ।
ਕਬੂਤਰ ਲੱਗਦਾ। ਹੂੰ,
ਕਬੂਤਰ ਆ ਬਣਾਇਆ ਇਹਦੇ ਨਾਲ।
ਇਹਦੇ ਬੱਚੇ ਬਹੁਤ ਉੱਡਦੇ ਆ, ਸੱਤ ਸੱਤ ਦਿਨ ਘਰੇ ਹੁੰਦੇ ਆ।
ਹਫ਼ਤਾ ਹਫ਼ਤਾ 10 10 ਦਿਨ ਵਿੱਕੀ ਰੋਟੀ ਆਉਂਦੇ ਘਰੇ।
ਜਿੱਦਾਂ ਸੁੱਧੇ ਹੁੰਦੇ ਬਹੁਤ ਉੱਡਦੇ ਘਰੇ।
ਲੱਗਦਾ ਕੈਮਰਾਮੈਨ ਨੂੰ ਘਰੇ ਜਾਣਾ ਪੈਣਾ ਤੇਰੇ ਨਾਲ ਹੀ। आज के लिए बस इतना ही।
ਖੱਟੀਆਂ ਅੱਖਾਂ ਦਾ ਬਈ।
मेरी आंखें भी नम है। ਮੈਂਟਲ ਹੋਣਾ ਗੱਲ ਇਹ ਗੱਲ ਉੱਪਰ ਚੈੱਕ ਕਰਾਉਣਾ ਮੈਂਟਲ।
ਸਹੀ ਹੈ ਯਾਰ ਫਿਰ। ਖੱਟੀਆਂ ਅੱਖਾਂ ਦਾ ਬਈ, ਲਾਲ ਚੀਨਾ। ਇਹ ਕੀ ਇਹਦੀ ਹਿਸਟਰੀ? ਕੋਈ ਜਿੱਤਿਆ ਜੁੱਤਿਆ ਛੱਡਿਆ ਕਿ ਨਹੀਂ ਇਹ?
ਚੱਕਿਆ ਇਹ।
ਹਾਂ, ਉਹ ਨਹੀਂ ਨਹੀਂ, ਚੱਕੇ ਹੀ ਆ।
ਉਹ ਆਨੇ ਜੇ ਕੱਢੀ ਜਾਂਦਾ ਵੀ ਕਿਉਂ?
ਨਹੀਂ, ਇਹਦੇ ਬੱਚੇ ਬਹੁਤ ਉੱਡੇ ਆ, ਬੰਬ ਹੀ ਕੱਢੇ ਘਰੇ, ਬੜੇ ਬੜੇ ਉੱਡਦੇ ਆ ਘਰੇ।
ਚੱਕਿਆ। ਬੱਚਾ ਬਹੁਤ ਵਿੱਕੀ ਭੱਜਦੇ ਨਹੀਂ ਇਹ। ਆ ਵੀ ਚੱਕੀ।
ਆਹ ਭਾਂਡਾ ਤਾਂ ਰੱਖਣ ਵਾਲੀ ਨਹੀਂ।
ਤੇਰੀ ਕਹਿੰਦੇ ਵੀ ਪੂਰੀ ਆ।
ਹੁਣ ਆਣਾ ਨਾ ਐ ਵਿੱਕੀ ਐ
ਆਹ ਕਬੂਤਰ ਬਹੁਤ ਯਾਰ ਵੇਖ, ਸਿਰਾ ਕਬੂਤਰੀ ਹੈ ਕਿ ਨਹੀਂ?
ਇਹ
ਐ ਵਿੱਕੀ,
ਹਾਂ ਬਈ,
ਪੂਰੀ ਆ ਮੱਖਾਂ ਦੀ ਹੈ।
ਹੁਣ ਆਇਆ ਨਾ ਕਹਿੰਦਾ ਤੂੰ।
ਪੂਰੀ।
ਹੋਈ ਕਬੂਤਰੀ ਤੇ ਫਿਰ ਕੋਈ ਹੁਣ ਕਿਹੜਾ ਆਪਾਂ ਦੇ ਦੇਣੀ ਆ।
ਹੁਣ ਤਾਂ ਕੰਮ ਚੇਂਜ ਖਤਮ ਹੋਏ ਪਏ ਆ।
ਹਾਂ ਇਹ ਯਾਰ ਚਾਕ।
ਉਹਦੇ ਕਹਿੰਦਾ ਉਂਗਲ ਦਾ ਕਹਿੰਦਾ ਮੋਰ ਦੀ ਫੜ ਲਈ ਤੇ ਕਹਿੰਦਾ ਜਦੋਂ ਕੋਲੇ ਉੱਠਿਆ ਮੋਰ ਕਹਿੰਦਾ ਤੂੰ ਫੜੀ, ਕਹਿੰਦਾ ਮਰ ਗਈ ਉਹਦੇ।
ਫਿਰ ਮੇਰੇ ਉਹਦੀ ਮਰ ਗਈ ਸੀ ਤੇਰੇ ਕੋਲ।
ਇਹ ਵੀ ਵੱਡਾ ਹੀ ਹੈ ਕਬੂਤਰ ਬਈ।
ਹਾਂ।
ਵੱਡੇ ਬਣ ਗਏ ਹੁਣ।
ਡੱਬੇ ਦਾ ਗੁੱਤ ਹੈ ਉਹੀ ਉਸੇ ਦੀ ਹੈ ਨਾ।
ਹੂੰ।
ਉਧਰ ਕੱਢਿਆ ਹੀ ਆ।
ਜਾਲੀ ਥੋੜੀ ਜਾਂ ਬੱਚਿਆਂ ਨੇ ਕਬੂਤਰ ਮਾਰਨੇ ਕੋਲ।
ਹਾਂ,
ਨਹੀਂ।
ਆਹ ਦੇਖੋ ਬਈ ਲਾਲ ਚੀਨਾ,
ਚੀਨਾ ਲਾ ਚੀਨਾ। ਇਹਦੇ ਬਹੁਤ ਉੱਡਦੇ ਆ।
ਇਹਦੀ ਕੀ ਹਿਸਟਰੀ ਆ?
ਇਹ ਵੀ ਪਕੜੇ ਹੀ ਆ।
ਇਸ ਤੇ ਗਾਂ ਪਿਛੇ ਸੱਤੇ
ਇਹ ਵੀ ਫੜੇ ਹੀ ਆ।
ਗਾਂ ਪਛਾਈਆਂ ਨਹੀਂ ਹਿਸਟਰੀਆਂ।
ਗਾਂਹ ਪਛਾਂ, ਇਹਦੀ ਵੀ ਹਿਸਟਰੀ ਗਾਂਹ ਪਛਾਂ ਹੀ ਆ। ਇਹ ਫੜਾ ਹੀ ਆ ਕਬੂਤਰ ਆਪਾਂ।
ਇਹਦੇ ਨਾਲ ਦੀ ਕਬੂਤਰੀ ਵਿਖਾ ਜਿਹੜੀ ਮੋਰ ਵਾਲੀ ਹੈ।
ਅਸੀਂ ਇੱਕ ਤਾਂ ਰੱਖੀ ਹੋ ਜਿਹਨਾਂ ਦੇ ਬੱਚੇ ਉੱਡ,
ਮੋਰ ਵਾਲੇ ਕਬੂਤਰਾਂ ਦੇ ਦਰਸ਼ਨ ਕਰਾਓ ਯਾਰ ਸਾਨੂੰ, ਸਹੀ ਗੱਲ ਆ।
ਅਸੀਂ ਰੱਖੀ ਹੋ ਜਿਹਨਾਂ ਦੇ ਬੱਚੇ ਬਾਹਲੇ ਉੱਡਦੇ ਆ ਘਰੇ।
ਨਹੀਂ, ਇਹ ਸੱਚੀ ਆਈ ਆ। ਇਹਦਾ ਕਨਵਰ ਤੇ ਬੱਗਾ ਲੈ ਕੇ ਆਏ ਸੀ ਉਹਨਾਂ ਦੇ ਘਰੋਂ, ਚੀਨੇ ਘਰੋਂ, ਸਮਾਘਾਂ ਵਾਲੇ ਘਰੋਂ।
ਪੱਕੀ ਉਹਦੀ ਆ।
ਚੀਨੇ ਸਮਾਘਾਂ ਨੇ ਘਰੋਂ ਲੈ ਕੇ ਆਏ ਸੀਗੇ।
ਬਹੁਤ ਉੱਡੀ ਇਹ ਯਾਰ, ਇਹ ਬੰਬ ਕੱਢੀ ਘਰੇ।
ਕੀ ਹੋ ਗਿਆ?
ਬਹੁਤ ਉੱਡੀ ਘਰੇ।
ਵਿੱਚ ਆਪ ਹੀ ਹੁੰਦਾ ਸੀ।
ਤੇ ਉਹਨੂੰ ਫੜਾ ਦੇ, ਸ਼ਨੀ ਫੜਾ ਦੇ, ਸ਼ਨੀ
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ।
ਫੜਦਾ ਕੋਨੇ ਆਇਆ ਤੂੰ ਵੀ ਵਿੱਚ।
ਸ਼ਨੀ ਫੜ ਲਾ ਓਏ।
ਨਹੀਂ ਯਾਰ, ਵਿੱਚ ਹੋ ਗਿਆ ਯਾਰ।
ਇਹ ਚੀਨੇ ਸਮਾਘਾਂ ਘਰੋਂ ਆਏ, ਸਮਾਘ ਵਾਲੇ ਘਰੋਂ ਆਏ।
ਆਹ ਮੋਰ ਦੀ ਕਬੂਤਰੀ ਆ ਬਈ।
ਮੋਰ ਵਾਲੇ ਕਬੂਤਰੋਂ ਚ ਗਿਆ ਸੀ ਉਹਨੇ, ਚੀਨੇ ਸਮਾਘਾਂ ਵਾਲੇ ਨੇ।
ਆਹੋ, ਕਨਵਰ ਤੇ ਬੱਗਾ ਲੈ ਕੇ ਆਏ ਸੀ, ਬਹੁਤ ਉੱਡੀ ਘਰੇ ਹੁੰਦੀ ਹੈ, ਰੋਕ ਲਈ ਸੀ ਫਿਰ ਅਸੀਂ।
ਠੀਕ। ਆਪਾਂ ਵੇਹਣੇ ਆ, ਇਹ ਪੁੱਛਦੇ ਆ ਬਾਈਆਂ ਨੂੰ ਆਪਾਂ ਨੂੰ ਗਿਫਟ ਕਰਨਗੇ ਕਿ ਨਹੀਂ।
ਨਹੀਂ ਨਹੀਂ,
ਲੈ ਆ ਮੇਰੇ ਲਦਾਉਣੇ ਜਾ ਯਾਰ।
ਨਹੀਂ, ਛੇੜਦਾ ਛੇੜਦਾ
ਵਿੱਕੀ ਦਾ ਨਹੀਂ ਆ ਬਾਈ, ਆਪਾਂ ਹੱਥ ਫੜਨਾ ਯਾਰ, ਜਿਹੜਾ ਮਰਜ਼ੀ ਫੜ ਲਿਆ ਆਪਾਂ ਉਹਦੀ ਕਹਾਂਗੇ ਬਈ ਲੈ ਆ ਯਾਰ।
ਠੀਕ ਹੈ ਮੁਰਕੀ ਦਾ।
ਹੱਥ ਨਹੀਂ ਫੜਨਾ, ਕਬੂਤਰ ਜਿਹੜਾ ਲੈ ਕੇ ਆਇਆ ਲੈ ਆਇਆ ਬਾਈ।
ਭੈਣ ਚੋਦ।
ਤੇ ਵਿੱਕੀ ਨੂੰ 10 ਕੁ ਦਿਨ ਰੱਖਣੇ ਵੀ ਅੱਡ ਪੈਣੇ ਆ।
ਇਹ ਵਿੱਚ ਕਿਉਂ ਭੌਂਕਦਾ
ਲੈ ਤੇ ਆਹੋ ਫਿਰ।
ਬਸ।
ਜੇਠ ਹਾੜ ਵਿੱਚ ਭਾਪੇ ਵਾਲੇ ਹੋ ਡੰਦੂਰੇ।
ਦੂਰੇ ਇਹ ਨਾਲੇ
ਲਾ ਦੋ।
ਆਹ ਬਰੜਾ ਕਬੂਤਰ ਆ ਬਈ।
ਦੋ ਗਏ ਆ ਕਹਿੰਦਾ।
ਉਹ ਰੁਕ ਜਾ ਰੁਕ ਜਾ, ਛੱਡਦੇ ਆ ਭਰਾਵਾ।
ਇਹ ਉਹਦੇ ਨਾਲ ਬਿੱਲੀ ਨੇ ਲੱਤ ਫੜਤੀ ਸੀ ਰਾਤ ਨੂੰ।
ਟੁੰਡ ਚੈੱਕ ਕਰਾ।
ਰਾਤ ਬਹੁਤ ਉੱਡੀ, ਬੱਗਾ ਕਹਿੰਦਾ ਬਹਿਣੀ ਨਹੀਂ ਰਾਤ ਨੂੰ, ਭੈਣ ਚੋ ਮਹਾਂ ਬੈਠੀ ਸੀ ਰਾਤ ਨੂੰ।
ਫੋਨ ਵਾਲੀ ਆ
ਬੱਚਾ
ਮੈਂ ਤਾਂ ਫੋਟੋ ਲਫਾਉ ਦੇ ਰਿਹਾ।
ਬਰੜੀ ਹੈ।
ਬਰੜੀ ਆ, ਬਹੁਤ ਉੱਡੀ ਇਹ।
ਮੈਂ ਤਾਂ ਵੇਖੀ ਹੁਣ।
ਇਹ ਉਹ ਆ ਕਾਲੇ ਘੰਟ ਤੇ ਲਾਲ ਕੰਨ ਤੇ ਜਿਹਨੇ ਦੇ।
ਪਤਾ ਨਹੀਂ।
ਠੀਕ ਆ ਵਿੱਕੀ ਬਾਤ।
ਬਸ ਬਈ।
ਬਹੁਤ ਆ।
ਹੂੰ।
ਬਸ ਠੀਕ ਆ।
ਜ਼ੋਰ ਲੱਗਿਆ ਵਿਖਾ ਦਿੰਦੇ।
ਹੈ।
ਜ਼ੋਰ ਲੱਗਾ।
ਜ਼ੋਰ ਲੱਗ ਗਿਆ ਇਹਦਾ ਸਾਲਾ। ਜਮਾਂ ਪਿਓਰ ਰਾਜਨ ਵਾਲੇ ਕਬੂਤਰ ਸੀਗੇ, ਜਮਾਂ ਪਿਓਰ ਰਾਜਨ ਵਾਲੇ।
ਆ ਮਰ ਗਿਆ ਤੇ ਵੱਡਾ ਸਟਾਰ, ਬਹੁਤ ਦੁੱਖ ਹੈ।
ਵਿੱਕੀ ਉੜਦੇ ਯਾਰ, ਜ਼ੋਰ ਲਾਲਾ ਬੱਚਾ ਵੜਦਾ ਸੀ ਦੱਸੀ ਸੱਤੇ ਉਹਦੇ ਘਰੇ ਪਹਿਲੇ ਕਿ ਦੂਜੇ ਦਿਨ ਉੱਡਿਆ, ਜਮਾਂ ਜ਼ੋਰ ਲਾਲਾ ਘਰਾਂ 'ਚ ਜਾਵੇ ਯਾਰ।
ਇਸ ਤਰ੍ਹਾਂ ਕੋਠੇ ਤੇ ਭਾਈ ਭਰਾ ਜ਼ੋਰ ਲਾ ਦੂਗਾ।
ਛੱਡ ਦੋ ਇਹ ਯਾਰ ਕਿ ਨਹੀਂ?
ਨਹੀਂ ਨਹੀਂ ਯਾਰ, ਇਹਨੂੰ ਨਹੀਂ ਸੁੱਟਣਾ ਹੁਣ ਤਾਂ ਨੱਪੂਗਾ, ਦੂਜੇ ਨੂੰ ਤਾਂ ਮੈਂ ਸੁੱਟ ਦਿੰਦਾ ਨਫਾ।
ਮੈਂ ਕਿਹਾ ਪੁੰਨ ਖੱਟੀਏ ਵਿਚਾਰਿਆਂ ਦਾ, ਇਦਾਂ ਨੇ ਤੁਸੀਂ ਪਾਈ ਇਹਨੂੰ।
ਇਹਨਾਂ ਨੂੰ ਪਾ ਲਿਆ ਉਹ ਵੀ ਦੇਣਾ।
ਉਹਦੇ ਦਾਣੇ ਆਉਣਾ, ਬੱਚੇ ਲਾਉਣੇ ਸਾਰੇ। ਛਾੜ ਚੇਂਜ ਕਰਤਾ ਬਸ ਆਪਾਂ ਅੱਗੇ।
ਕਰੀਏ ਸਮਾਪਤ ਵਲੌਗ ਫਿਰ ਆਪਾਂ।
ਕਰ ਦੋ ਕਰ ਦੋ, ਬਸ ਕਰ ਦੋ।
ਆਪਾਂ ਬਾਈ ਦਿਖਾਤੇ ਕਬੂਤਰ ਤੇ ਵਲੌਗ ਦੀ ਕਰਦੇ ਆ ਸਮਾਪਤੀ ਬਾਈ।
Hanji. ਮੈਂ ਜਾ ਗਿਆ।
ਧੰਨਵਾਦ ਸਾਰਿਆਂ ਦਾ ਬਾਈ।